ਉਹਨਾਂ ਨੂੰ ਕੁੱਟ ਕੇ ਤੇ ਬਾਈ ਜਿਵੇਂ ਅੱਜ ਬੋਲੀ ਜਾਂਦੀ ਹੈ, ਮੈਂ ਅੱਜ ਉਹਨੂੰ ਦੇ ਦੇ ਜਾਂ ਸੁਬਾਹ ਦੇਤੀਆਂ ਤੇ ਦੂਜੇ ਦਿਨ ਬਣਾ ਦੇ ਬਸ।
ਠੀਕ ਆ। ਠੀਕ ਆ। ਹਾਂ, ਵੀ ਦੂਜੇ ਦਿਨ ਟੀਕਾ ਭਰਾ ਦੇ।
ਹਾਂ, ਦੂਜੇ ਦਿਨ ਸਾਂਝ ਤੋਂ ਬਣਾ ਦੇ, ਚਾਹੇ ਟੀਕਾ ਭਰਾ ਦੇ, ਉਹ ਤਾਂ ਆਪਣੀ ਮਰਜ਼ੀ ਹੁੰਦੀ ਹੈ ਨਾ।
ਠੀਕ, ਦੂਰੀ ਬਾਤ ਤਾਂ ਨਹੀਂ ਦੇਣੀਆਂ ਗੋਲੀਆਂ ਉਹ, ਕੇਰੀ ਦੇਣੀਆਂ?
ਨਾ ਨਾ ਵੀਰੇ, ਉਹਨੇ ਰਹਿ ਜਾਣਾ ਯਾਰ 100% ਤਾਂ।
ਠੀਕ ਆ ਜੀ, ਮੰਨ ਲਓ ਵੀ ਕੇਰੀ ਦੇਣੀਆਂ ਗੋਲੀਆਂ ਉਹ।
ਕੇ ਰਹੀ ਪਰ ਰਿਜ਼ਲਟ ਕਰਿਆ, ਕਿਉਂਕਿ ਆਪਣੇ 20-25 ਪਸ਼ੂ ਆਪਾਂ ਆਪ ਇਹ ਚੀਜ਼ ਨੂੰ ਵਰਤਦੇ ਆ।
ਠੀਕ, ਜ਼ਰੂਰ ਕਰਿਓ। ਠੀਕ ਠੀਕ ਹੈ, ਠੀਕ ਹੈ, ਤੁਸੀਂ ਵਰਤਦੇ ਆ।
ਮੇਰੇ ਤਾਰ ਜਾਣੀ ਵਧੀਆ ਸੀ,
ਲੈ ਵੀ ਦੋਸਤੋ, ਬਾਈ ਨਾ ਇੱਕ ਨੁਕਤਾ ਦੱਸਦਾ ਹਨਾ, ਜੇ ਕਈ ਵਾਰੀ ਮੱਝ ਗਾਂ ਰਹਿੰਦੀ ਨਹੀਂ, ਬਾਈ ਕਹਿੰਦਾ ਪੱਕਾ 100% ਹੱਲ ਹੀ ਹੈਗਾ ਹਨਾ।
ਤਾਰ ਦੇ ਵਿੱਚ ਇਨਫੈਕਸ਼ਨ ਨਹੀਂ, ਜਿਵੇਂ ਮੰਨ ਲਾ ਜਾਲਾ ਜਿਵੇਂ ਮੰਨ ਲਾ ਵਿੱਚ ਜਾਲਾ ਜਾਂ ਉਹ
ਮੱਝ ਗਾਂ ਤੁਹਾਡੇ ਆਪਾਂ ਟੀਕਾ ਭਰਾ ਭਰਾ ਕੇ ਥੱਕ ਜਾਂਦੇ ਆ ਹਨਾ, ਤਾਂ ਬਾਈ ਕਹਿੰਦਾ ਬਈ 100% ਪੱਕਾ ਹੱਲ ਆ ਤੁਹਾਡੀ ਮੱਝ, ਜਦੋਂ ਆਪਾਂ ਟੀਕਾ ਭਰਾ ਦਿੰਦੇ ਹਾਂ, ਉਸ ਤੋਂ ਬਾਅਦ ਇਹ ਚੀਜ਼ਾਂ ਦੇ ਦਿਓ, 100% ਮੱਝ ਗਾਂ ਜਿਹੜੀ ਗਾਰੰਟੀ ਆ, 100 ਚੋਂ 90% ਬਾਈ ਕਹਿੰਦਾ ਵੀ ਮੱਝ ਰਹਿ ਜਾਊਗੀ ਹਨਾ।
ਚੀਜ਼ ਇਹ ਕਿੰਨੇ ਕੁ ਦੀ ਹੈ? ਹੈਂ, ਮੁਸ਼ਕਪੂਰ ਦੀ ਟਿੱਕੀ 5 ਰੁਪਏ।
ਤੇ ਬਾਕੀ ਬਾਈ ਨੂੰ ਪੁੱਛਦੇ ਆ ਵੀ ਉਹ ਕੀ ਚੀਜ਼ ਆ। ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਆ ਬਾਈ ਆਪਣਾ?
ਠੀਕ ਆ ਬਾਈ। ਬਾਈ ਦੀਨਾ ਬਾਈ, ਰਾਜਾ ਨਾਮ ਮੇਰਾ, ਦੀਨਾ ਪਿੰਡ ਹੈ, ਜ਼ਿਲ੍ਹਾ ਮੋਗਾ, ਨਿਹਾਲ ਸਿੰਘ ਵਾਲਾ ਮੰਡੀ ਕੋਲੇ, ਸਲਾਤਪੁਰੇ ਕੋਲੇ ਵੀ, ਇਧਰ ਭਾਈ ਰੂਪੇ ਵਾਲੀ ਸਾਈਡ ਆ ਜਾਂਦੀ।
ਦੀਨਾ। ਠੀਕ ਆ, ਜ਼ਿਲ੍ਹਾ ਮੋਗਾ। ਠੀਕ ਆ, ਠੀਕ ਆ, ਠੀਕ ਆ।
ਹੂੰ
ਬਾਈ ਇੱਕ ਤੁਸੀਂ ਦੱਸਦੇ ਸੀ ਵੀ ਜੇ ਆਪਣੀ ਮੱਝ ਗਾਂ ਦੇ ਆਪਾਂ ਟੀਕਾ ਭਰਾ ਦਿੰਦੇ ਆ ਹਨਾ, ਵੀ ਉਹ ਰਹਿੰਦੀ ਨਹੀਂ ਯਾਰ, ਬਹੁਤ ਦਿੱਕਤ ਆ ਇਹ, ਵੀ ਮੰਨ ਲਾ ਵੀ ਟੀਕੇ ਭਰਾ ਭਰਾ ਥੱਕ ਜਾਂਦੇ ਆਪਾਂ, ਵੀ ਪਸ਼ੂ ਜਿਹੜਾ ਆਪਣਾ ਰਹਿੰਦਾ ਨੀਗਾ ਤੇ ਫਿਰ ਜਾਂਦਾਗਾ।
ਹੂੰ ਹੂੰ ਉਹ ਬਾਈ ਇਹ ਗੱਲ ਆ ਯਾਰ, ਅੱਗੇ ਤਾਂ ਹੁੰਦੇ ਆ ਮਹਾਰਾਜ ਦੇ ਸਭ ਦੇ ਕਰਮ, ਪਰ ਜਿਹੜੀ ਚੀਜ਼ ਆਪਾਂ ਦੇਣੀ ਆ ਬੰਦੇ ਨੇ, ਉਹ ਤਾਂ ਆਪਾਂ ਦੇ ਸਕਦੇ ਹਾਂ।
ਹਾਂ ਹਾਂ ਹਾਂ, ਵੀ ਕੋਸ਼ਿਸ਼ ਤਾਂ ਕਰਨੀ ਚਾਹੀਦੀ ਆ ਨਾ।
ਹਾਂ, ਉਹ ਕੋਈ ਮਹਿੰਗੀ ਚੀਜ਼ ਨਹੀਂ, 5 ਰੁਪਏ ਦੀ ਸਾਰੀ ਟਿੱਕੀ ਆ ਉਹ ਮੁਸ਼ਕਪੂਰ ਦੀ।
ਮੁਸਕ ਕਪੂਰ ਦੀ।
ਮੁਸ਼ਕਪੂਰ ਦੀ ਜੇ ਮੱਝ ਆ ਤਾਂ ਉਹਨੂੰ 4 ਦੇਣੀ ਹੈ, ਗਾਂ ਨੂੰ 2 ਦੇਣੀ ਹੈ, 2 ਫਰੈਲ ਦੀਆਂ ਗੋਲੀਆਂ ਦੇਣੀਆਂ।
ਠੀਕ ਠੀਕ, ਦੋ ਫਨੈਲ ਦੀਆਂ ਗੋਲੀਆਂ ਆਟੇ ਊਟੇ 'ਚ ਪਾ ਕੇ ਦੇ ਸਕਦੇ ਕੁੱਟ ਕੇ।
ਦੇਣੀ ਉਦੋਂ ਹੈ, ਹਾਂ ਵੀ ਬਾਹਲੀ ਜ਼ਿਆਦਾ ਲਪੇਟ ਕੇ ਨਾ ਦੇਈਂ ਵੀ ਉਹ ਜਾ ਕੇ ਅੰਦਰ ਖੁੱਲਣੀ ਨਾ, ਹੈ ਕਿਸੇ ਉਹੀ ਜਿਹੀ ਚੀਜ਼ 'ਚ ਦੇਣੀ ਹੈ ਵੀ ਜਿਹੜੀ ਅੰਦਰ ਛੇਤੀ ਖੁੱਲ ਜੇ।
ਠੀਕ ਆ, ਠੀਕ ਆ।
ਵੈਸੇ ਖੁੱਲ ਤਾਂ ਉਹਨੇ ਜਾਣਾ ਹੁੰਦਾ, ਕਈ ਵਾਰੀ ਆਪਾਂ ਬਾਹਲੇ ਆਟੇ ਵਗੈਰਾ 'ਚ ਮਾੜੀ ਜਿਹੀ ਕੁੱਟ ਲਏ ਉਹਨੂੰ, ਸਾਬਤੀ ਨਹੀਂ, ਦੋਨਾਂ ਚੀਜ਼ਾਂ ਨੂੰ ਹੀ ਕੁੱਟ ਲਏ, ਟਿੱਕੀ ਏਡੀ ਕੁ ਹੁੰਦੀ ਆ ਉਹ, ਉਹਨਾਂ ਨੂੰ ਕੁੱਟ ਕੇ ਤੇ ਬਾਈ ਜਿਵੇਂ ਅੱਜ ਬੋਲੀ ਜਾਂਦੀ ਹੈ, ਮੈਂ ਅੱਜ ਉਹਨੂੰ ਦੇ ਦੇ ਜਾਂ ਸੁਬਾਹ ਦੇਤੀਆਂ ਤੇ ਦੂਜੇ ਦਿਨ ਬਣਾ ਦੇ ਬਸ।
ਮੰਨ ਲਾ ਵੀ ਉਹ ਸਾਬਤ ਹੀ ਦੇਣੇ ਕਿ ਕੁੱਟ ਕੇ? ਠੀਕ ਆ, ਮੰਨ ਲਓ ਵੀ ਦੋਨੇ ਚੀਜ਼ਾਂ ਕੱਟ। ਠੀਕ ਆ, ਠੀਕ ਆ, ਠੀਕ ਆ। ਹਾਂ, ਵੀ ਦੂਜੇ ਦਿਨ ਟੀਕਾ ਭਰਾ ਦੇ।
ਹਾਂ, ਦੂਜੇ ਦਿਨ ਸਾਂਝ ਤੋਂ ਬਣਾ ਦੇ, ਚਾਹੇ ਟੀਕਾ ਭਰਾ ਦੇ, ਉਹ ਤਾਂ ਆਪਣੀ ਮਰਜ਼ੀ ਹੁੰਦੀ ਹੈ ਨਾ ਬਾਈ।
ਠੀਕ ਆ, ਠੀਕ ਆ। ਜਦੋਂ ਮੰਨ ਲਾ ਵੀ ਆਪਣੀ ਮੱਝ ਜਾਂ ਗਾਂ ਬੋਲਦੀ ਹੁੰਦੀ ਆ, ਉਹ ਦੇਣੀ ਆ।
ਬੋਲਦੀ ਆ, ਤਾਰਾਂ ਸਹੀ ਹੋਣੀਆਂ ਚਾਹੀਦੀਆਂ, ਜੇ ਉਹਦੀਆਂ ਤਾਰਾਂ ਗੰਧਲੀਆਂ ਫਿਰ ਵੀਰੇ ਉਹਦੇ ਵੈਸੇ ਇਨਫੈਕਸ਼ਨ ਅੰਦਰ, ਪਹਿਲਾਂ ਉਹਨੂੰ ਸੈੱਟ ਕਰੋ।
ਤਾਰਾਂ ਸਹੀ ਹੋਣੀਆਂ ਚਾਹੀਦੀਆਂ ਹੈਗੀਆਂ। ਹੂੰ। ਠੀਕ ਆ, ਠੀਕ ਆ।
ਜੇ ਤਾਰ ਚਿੱਟੀ ਚਿੱਟੀ ਆਉਂਦੀ ਆ ਵਧੀਆ, ਤਾਂ ਇਹ ਚੀਜ਼ਾਂ ਦੇਣ ਨਾਲ ਵੀ ਅਸੀਂ ਤਾਂ ਯਾਰ ਵੀ ਤਜਰਬਾ ਪਾਸ ਹੁੰਦਾ ਹੈ।
ਹੂੰ, ਵੀ ਹੱਲ ਹੀ ਆ ਪੱਕਾ।
ਮੈਂ ਆਪ ਖੁਦ ਯਾਰ ਦਿੰਦਾ ਵੀਰੇ ਯਾਰ,
ਠੀਕ ਆ, ਠੀਕ ਆ। ਮੰਨ ਲਾ ਵੀ ਆਪਣਾ ਪਸ਼ੂ ਸਹੀ ਤਾਰਾਂ ਦੇਈ ਜਾਂਦਾ, ਚਿੱਟੀਆਂ ਜਿਹੀਆਂ ਤਾਰਾਂ ਦੇਈ ਜਾਂਦਾ, ਤਾਂ ਉਹਦੇ ਉਹਨੂੰ ਇਹ ਚੀਜ਼ਾਂ ਦੋ ਦੇ ਦੇਣੀਆਂ।
ਜਿਵੇਂ ਮਤਲਬ ਗਾਂ ਯਾਰ, ਗਾਂ ਦੀਆਂ ਪਹਿਲਾਂ ਤੂੰ ਤਾਰਾਂ ਚੈੱਕ ਕਰ ਲਾ, ਜਿਵੇਂ ਗਾਂ ਬੈਠ ਕੇ ਤਾਰਾਂ ਦਿੰਦੀ ਹੈ, ਗਾਂ ਦੀ ਹੀਟ ਜ਼ਿਆਦਾ ਲੰਬੀ ਹੁੰਦੀ ਹੈ।
ਹੂੰ। ਠੀਕ ਆ। ਹਾਂ।
ਇੱਕ ਦਿਨ ਮੈਂ ਗੱਲ ਵੱਡੀ ਦੱਸਦਾ, ਗਾਂ ਦੀ ਹੀਟ ਦੂਜੇ ਦਿਨ ਤੱਕ ਹੁੰਦੀ ਹੈ।
ਠੀਕ ਆ, ਠੀਕ ਆ, ਠੀਕ ਆ,
ਗਾਂ ਨੂੰ ਬਣਾਓ ਵੀ ਦੂਜੇ ਦਿਨ, ਪਹਿਲੇ ਦਿਨ ਆਹ ਚੀਜ਼ ਦੇ ਦਿਓ, ਬੈਠੀ ਰਹਿਣ ਦਿਓ, ਦੂਜੇ ਦਿਨ ਉਹਨੂੰ ਜੇ ਟੀਕਾ ਭਰਾਉਣਾ ਤਾਂ ਟੀਕਾ ਭਰਾ ਲਓ, ਨਹੀਂ ਵੀ ਤੁਹਾਡੀ ਮਰਜ਼ੀ ਹੈ ਉਹ ਤਾਂ।
ਠੀਕ ਆ, ਠੀਕ ਆ। ਮੰਨ ਲਓ ਜਦੋਂ ਤਾਰਾਂ ਦੇ ਕੇ ਹਟ ਜਾਂਦੀ ਆ, ਉਦੋਂ ਭਰਾ ਦੇ ਟੀਕਾ।
ਹਾਂ ਵੀ ਜਦੋਂ ਇੱਕ ਦਿਨ ਦੇ ਲੈਣ ਦੇ ਤਾਰਾਂ, ਅਸਮਾਨ ਦੇ ਦਿਆ,
ਠੀਕ ਆ, ਠੀਕ ਆ।
ਇਹਨੇ ਅੰਦਰ ਜਾ ਕੇ ਵੀ ਜਾਣੀ ਕੰਮ ਕਰ ਲੈਣਾ, ਦੂਜੇ ਦਿਨ ਟੀਕਾ ਭਰਾ ਦੇ।
ਹੂੰ।
ਜੇ ਫੇਰ ਵੀ ਤਾਰਾਂ ਕਰਨ ਨੂੰ ਨਹੀਂ ਹਟਦੀ ਤਾਂ ਇੱਕ ਟੀਕਾ ਹੋਰ ਭਰਾ ਦਿਓ।
ਠੀਕ ਆ। ਹਾਂ, ਵੀ ਇੱਕ ਟੀਕਾ ਹੋਰ ਭਰਾ ਦਿਓ।
ਹਾਂ, ਉਹ ਆਪਣੀ ਬਾਈ ਗੌਰ ਹੁੰਦੀ ਆ, ਕਈ ਬੰਦੇ ਆਪਾਂ ਗੌਰ ਨਹੀਂ ਕਰਦੇ, ਇਹ ਗੌਰ ਤੋਂ ਬਿਨਾਂ ਹੀ ਆ ਚੀਜ਼ਾਂ। ਜੇ ਕੋਈ ਧਿਆਨ ਰੱਖੇ ਉਹਦੇ 'ਚ, ਜਦੋਂ ਬਹਿੰਦੀ ਆ ਉਹਦਾ ਧਿਆਨ ਰੱਖ, ਟੀਕਾ ਭਰਾਏ ਤੋਂ ਬਾਅਦ ਤਾਰ ਕਰਦੀ ਆ, ਫੇਰ ਇੱਕ ਟੀਕਾ ਭਰਾ ਦੇ।
ਠੀਕ ਆ, ਠੀਕ ਆ। ਹਾਂ, ਇਹ ਤਾਂ ਗੌਰ। ਠੀਕ ਠੀਕ ਆ। ਹਾਂ, ਫੇਰ ਦੂਰੀ ਬਾਤ ਤਾਂ ਨਹੀਂ ਦੇਣੀਆਂ ਗੋਲੀਆਂ ਉਹ, ਕੇਰੀ ਦੇਣੀਆਂ?
ਨਾ ਨਾ ਵੀਰੇ, ਉਹਨੇ ਰਹਿ ਜਾਣਾ ਯਾਰ 100% ਤਾਂ।
ਠੀਕ ਆ, ਠੀਕ। ਮੰਨ ਲਓ ਵੀ ਕੇਰੀ ਦੇਣੀਆਂ ਗੋਲੀਆਂ ਉਹ।
ਕੇ ਰਹੀ।
ਠੀਕ ਆ। ਇੱਕ ਤਾਂ ਮੁਸਕਪੂਰ ਦੀਆਂ ਟਿੱਕੀਆਂ ਹੋ ਗਈਆਂ ਦੋ, ਤੇ ਇੱਕ ਜਿਹੜੀਆਂ ਫਰਨੈਲ ਦੀਆਂ ਗੋਲੀਆਂ ਆਪਾਂ ਕੱਪੜਿਆਂ 'ਚ ਧਰ ਦਿੰਦੇ ਆ।
ਹਾਂ, ਜੇ ਜ਼ਿਆਦੇ ਭਾਲਾ ਪਸ਼ੂ ਦੇ, ਉਹਨੂੰ ਵੀ ਆਪਾਂ ਮੁਸ਼ਕਪੂਰ ਦੇ ਸਕਦੇ।
ਠੀਕ ਆ, ਠੀਕ ਆ। ਜੇ ਠੀਕ ਆ, ਮੁਸਕਪੂਰ ਦੀਆਂ ਟਿੱਕੀਆਂ।
ਉਹ ਭਾਲ ਨੂੰ ਵੀ ਚੰਗਾ। ਹਾਂ, ਮੁਸ਼ਕਪੂਰ ਬਾਈ ਅੰਦਰ ਇਨਫੈਕਸ਼ਨ ਨਹੀਂ ਰਹਿਣ ਦਿੰਦਾ।
ਠੀਕ ਆ, ਠੀਕ ਆ। ਲੈ ਵੀ ਦੋਸਤੋ, ਬਾਈ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਬਹੁਤ ਵਧੀਆ ਚੀਜ਼ ਹੈ। ਆਪਾਂ ਵੀਰੇ ਆਪ ਰਿਜ਼ਲਟ ਕਰਿਆ, ਕਿਉਂਕਿ ਆਪਣੇ 20-25 ਪਸ਼ੂ ਆਪਾਂ ਆਪ ਇਹ ਚੀਜ਼ ਨੂੰ ਵਰਤਦੇ ਆ।
ਠੀਕ ਠੀਕ ਆ, ਠੀਕ ਆ, ਤੁਸੀਂ ਵਰਤਦੇ ਆਮ ਹੀ।
ਮੇਰੇ ਕੋਲੇ ਖੁਦ ਇੱਕ ਵੱਛੀ ਤੁਹਾਨੂੰ ਦਿਖਾ ਦੂੰ, ਘਰੇ ਆ ਜੀ।
ਹਾਂਜੀ।
ਉਹ ਕਿਸੇ ਯਾਰ ਬੇਲੀ ਕੋਲੇ ਆਈ ਸੀਗੀ, ਨਹੀਂ ਰਹੀ।
ਹਾਂ ਹਾਂ
ਵੱਛੀ ਬਹੁਤ ਚੰਗੀ ਆ। ਮੇਰੇ ਕੋਲੇ ਹੁਣ ਮੇਰੇ ਹਿਸਾਬ ਨਾਲ ਚੈੱਕ ਕਰਾਉਣ ਦੇ ਕਾਬਲ ਹੀ ਹੋਈ ਪਈ ਆ ਉਹ, ਬਸ 3 ਮਹੀਨਿਆਂ ਦੇ ਨੇੜੇ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ,
ਬਾਈ ਹੀ ਟ੍ਰੀਟਮੈਂਟ ਕਰਿਆ, ਟੀਕੇ ਦੋ ਭਰਾਤੇ ਸੀ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਧੰਨਵਾਦ। ਲੈ ਵੀ ਦੋਸਤੋ ਬਾਈ ਨੇ,
ਠੀਕ ਹੈ ਬਾਈ, ਕੋਈ ਨਹੀਂ ਯਾਰ, ਇਹਦਾ ਕੋਈ ਵੱਡੀ ਗੱਲ ਨਹੀਂ, ਜੇ ਕਿਸੇ ਦਾ ਕੋਈ ਫਾਇਦਾ ਹੋ ਜੂ ਕਿ ਨਹੀਂ।
ਹਾਂ ਹਾਂ, ਠੀਕ ਹੈ।
ਗਾਂ ਤਾਂ ਮਹਾਰਾਜ ਦੇ ਹੱਥ ਹੁੰਦਾ ਬਾਈ ਯਾਰ।
ਹਾਂ, ਹੁੰਦਾ ਤਾਂ ਮਹਾਰਾਜ ਦੇ ਹੱਥ ਹੀ ਆ ਨਾ, ਤੇ ਕੋਸ਼ਿਸ਼ ਬੰਦੇ ਨੂੰ ਕਰਨੀ ਪੈਂਦੀ ਹੈਗੀ।
ਹਾਂ ਹਾਂ, ਵੀ ਕੋਸ਼ਿਸ਼ ਬੰਦੇ ਨੂੰ ਕਰਨੀ ਪੈਂਦੀ ਹੈ, ਜੇ ਕੋਈ ਚੀਜ਼ ਵਾਸਤੇ ਦੇ ਦਾਂਗੇ ਬਾਈ, ਉਹ ਚ ਕੀ ਇਹ ਕੋਈ ਮਹਿੰਗੀ ਚੀਜ਼ ਨਹੀਂ ਨਾਲੇ ਯਾਰ।
ਹਾਂ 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 ਹਾਂ
ਇਹਦਾ ਸਾਰੀ ਮੈਨੂੰ ਪਤਾ ਸਾਰੀ 20-30 ਰੁਪਏ ਦੀ ਚੀਜ਼ ਆ, ਇੰਨੇ ਹੀ ਕੰਮ ਆ ਇਹ।
ਹਾਂ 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 ਹਾਂ, ਠੀਕ ਹੈ, ਠੀਕ ਹੈ। ਲੈ ਵੀ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਬਾਈ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਆ। ਬਾਈ ਕਹਿੰਦਾ ਆਪਾਂ ਜਿਹੜੀਆਂ ਚੀਜ਼ਾਂ ਇਹ ਪਰਤਿਆਉਣੇ ਆ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਜਿਹੜਾ ਕਿਸੇ ਦਾ ਭਲਾ ਹੋ ਸਕੇ, ਹਨਾ।
ਲੈ ਓਏ, ਕਿੱਥੇ ਗਿਆ?
ਕਈ ਵਾਰੀ ਆਪਣਾ ਪਸ਼ੂ ਨਹੀਂ ਰਹਿੰਦਾ, ਉਹ ਤੋਂ ਬਾਈ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਆ। ਠੀਕ ਹੈ ਜੀ, ਧੰਨਵਾਦ।